ਦੋਸਤੋ, ਸੋਨਾ ਤੇ ਚਾਂਦੀ ਦੇ ਰੇਟ ਅਚਾਨਕ ਕਿਉਂ ਡਿੱਗ ਗਏ? ਕੁਝ ਕੁ ਮਹੀਨਿਆਂ ਤੋਂ ਨਾ ਸੋਨਾ ਤੇ ਚਾਂਦੀ ਦੇ ਰੇਟ ਬਹੁਤ ਤੇਜ਼ੀ ਦੀ ਰਫ਼ਤਾਰ ਦੇ ਨਾਲ ਉੱਪਰ ਵਧ ਰਹੇ ਸੀ, ਪਰ 30 ਜਨਵਰੀ 2026 ਨੂੰ ਇੱਕ ਬਹੁਤ ਵੱਡਾ ਕ੍ਰੈਸ਼ ਦੇਖਣ ਨੂੰ ਮਿਲਿਆ। Silver 80,000 ਦੇ ਹਿਸਾਬ ਨਾਲ ਡਿੱਗਿਆ ਤੇ ਸੋਨਾ 20,000 ਦੇ ਹਿਸਾਬ ਨਾਲ ਡਿੱਗਿਆ। ਸਭ ਤੋਂ ਪਹਿਲਾਂ ਤਾਂ ਨਾ ਮੈਂ ਇਹ ਦੱਸ ਦੇਣਾ ਚਾਹੁੰਦਾ ਵਾਂ ਕਿ ਇਹਦੇ ਵਿੱਚ ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਇਹਨੂੰ Market Correction ਕਿਹਾ ਜਾਂਦਾ ਵਾ, ਨਾ ਕਿ ਮਾਰਕੀਟ ਦਾ ਕ੍ਰੈਸ਼ ਹੋਣਾ ਕਿਹਾ ਜਾਂਦਾ। ਕਿਉਂਕਿ ਜਦੋਂ ਇੱਕਦਮ ਹੀ ਕਿਸੇ ਕਮੋਡਿਟੀ ਦਾ ਇੰਨਾ ਜ਼ਿਆਦਾ ਪ੍ਰਾਈਸ ਵੱਧ ਗਿਆ ਸੀ ਤੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਉਸ ਚੀਜ਼ ਨੂੰ ਵੇਚਣਾ ਸਟਾਰਟ ਕੀਤਾ ਕਿ ਸਾਨੂੰ ਪ੍ਰੋਫਿਟ ਹੋਵੇ, ਸਾਨੂੰ ਕਮਾਈ ਹੋਵੇ, ਤਾਂ ਉਹਦੀ ਖਰੀਦਦਾਰੀ ਘਟ ਗਈ ਸੀ ਤੇ ਵਿਕਰੀ ਜ਼ਿਆਦਾ ਹੋ ਗਈ ਸੀ। ਉਹ ਤਾਂ ਕਰਕੇ ਇੱਕ ਬੈਲੈਂਸ ਹਿੱਲ ਗਿਆ ਸੀ ਤੇ ਹੁਣ ਉਹਦੇ ਵਿੱਚ ਕਰੈਕਸ਼ਨ ਆਉਣੀ ਆ। ਇਹਦੇ ਵਿੱਚ ਕੋਈ ਘਬਰਾਉਣ ਦੀ ਲੋੜ ਨਹੀਂ। ਇਹਦੇ ਦੋ ਕਾਰਨ ਨੇ ਕਿ Silver ਤੇ ਸੋਨੇ ਦਾ ਰੇਟ ਕਿਉਂ ਡਿੱਗਿਆ। ਸਭ ਤੋਂ ਪਹਿਲਾ ਰੀਜ਼ਨ ਹੈਗਾ ਵਾ ਪ੍ਰੋਫਿਟ ਬੁਕਿੰਗ। ਪ੍ਰੋਫਿਟ ਬੁਕਿੰਗ ਮਤਲਬ ਜਦੋਂ ਲੋਕਾਂ ਨੇ ਵੇਖਣਾ ਕਿ ਅੱਜ Silver 2 ਲੱਖ ਦੀ ਹੈ, ਕੱਲ ਨੂੰ ਉਹ 3 ਲੱਖ ਦੀ ਹੋਊਗੀ, ਪਰਸੋਂ ਨੂੰ 4 ਲੱਖ ਦੀ ਹੋਊਗੀ, ਤਾਂ ਲੋਕਾਂ ਨੇ ਦੇਖਿਆ ਕਿ ਹੁਣ ਅਸੀਂ ਕਮਾਈ ਕਰ ਸਕਦੇ ਹਾਂ, ਸਾਨੂੰ Silver ਵੇਚ ਦੇਣੀ ਚਾਹੀਦੀ ਹੈ। ਤਾਂ ਵੱਡੇ ਵੱਡੇ ਇਨਵੈਸਟਰ, ਟਰੇਡਰਸ ਨੇ ਕੀ ਕੀਤਾ ਕਿ Silver ਨੂੰ ਵੇਚਣਾ ਸਟਾਰਟ ਕਰਤਾ, ਸੋਨੇ ਨੂੰ ਵੇਚਣਾ ਸਟਾਰਟ ਕਰਤਾ ਤਾਂ ਕਿ ਉਹ ਕਮਾਈ ਕਰ ਸਕਣ, ਤੇ ਖਰੀਦਦਾਰੀ ਘਟ ਗਈ। ਲੋਕ Silver ਤੇ ਸੋਨਾ ਖਰੀਦ ਨਹੀਂ ਰਹੇ ਸੀ, ਵੇਚ ਜ਼ਿਆਦਾ ਰਹੇ ਸੀ। ਤਾਂ ਜਦੋਂ ਲੋਕ ਇਕੱਠੇ ਹੋ ਕੇ ਕਿਸੇ ਵੀ ਐਸੈਟ ਨੂੰ, ਕਿਸੇ ਕਮੋਡਿਟੀ ਨੂੰ ਵੇਚਣ ਲੱਗ ਜਾਂਦੇ ਨੇ, ਤਾਂ ਉਦੋਂ ਪ੍ਰਾਈਸ ਡਿੱਗ ਜਾਂਦਾ, ਉਦੋਂ ਮਾਰਕੀਟ ਡਿੱਗ ਜਾਂਦੀ ਹੈ। ਤਾਂ ਇਹ ਕਾਰਨ ਬਣਿਆ Silver ਤੇ ਸੋਨੇ ਨੂੰ ਡਿੱਗਣ ਦਾ। ਦੂਜਾ ਕਾਰਨ ਕੀ ਬਣਿਆ ਕਿ ਡਾਲਰ strong ਹੋ ਗਿਆ। ਜਿਹੜਾ 1 ਡਾਲਰ ਕਦੇ 72 ਰੁਪਏ ਹੁੰਦਾ ਸੀ, ਤਾਂ ਉਹ 1 ਡਾਲਰ, ਉਹ US ਦਾ 1 ਡਾਲਰ 91 ਹੋ ਗਿਆ ਤੇ ਹੋ ਸਕਦਾ ਵਾ ਕਿ 92 ਵੀ ਹੋ ਜਾਵੇ, 95 ਤੱਕ ਪਹੁੰਚੇ। ਹੁਣ ਡਾਲਰ ਦਾ strong ਹੋਣ ਤੇ Silver ਤੇ ਚਾਂਦੀ ਦੇ ਭਾਅ ਡਿੱਗਣ ਦੇ ਵਿੱਚ ਕਨੈਕਸ਼ਨ ਕੀ ਆ? ਇਹਨੂੰ ਮੈਂ ਨਾ ਇੱਕ ਬੱਚੇ ਵਾਲੀ ਭਾਸ਼ਾ ਦੇ ਵਿੱਚ ਸਮਝਾਉਣਾ। ਲੈਟਸ ਸੇ ਕਿ ਇੱਕ ਕੰਟੀਨ ਵਾ ਤੇ ਉਹ ਕੰਟੀਨ ਦੇ ਵਿੱਚ ਚਾਕਲੇਟ ਵਿਕਦੇ ਨੇ। ਚਾਕਲੇਟ ਨੂੰ ਸਮਝੋ ਕਿ ਉਹ ਚਾਂਦੀ ਤੇ ਸੋਨਾ ਨੇ, ਤੇ ਉਹ ਚਾਕਲੇਟ ਨੂੰ ਵੇਚਣ ਦੀ ਜਿਹੜੀ ਕਰੰਸੀ ਆ, ਉਹ ਹੈਗੀ ਆ ਡਾਲਰ। ਤੇ ਹੁਣ ਬੱਚੇ ਕੀ ਕਰਦੇ ਨੇ? ਉਹਨਾਂ ਨੇ ਦੇਖਿਆ ਕਿ ਇੱਕ ਚਾਕਲੇਟ 1 ਡਾਲਰ ਦੀ ਆ, ਇੰਨੀ ਸਸਤੀ ਚਾਕਲੇਟ ਤੇ ਇੰਨੀ ਸਵਾਦ ਚਾਕਲੇਟ, ਤਾਂ ਬਹੁਤ ਜ਼ਿਆਦਾ ਬੱਚੇ ਚਾਕਲੇਟ ਨੂੰ ਖਰੀਦਣ ਲੱਗ ਗਏ। ਦੂਰੋਂ ਦੂਰੋਂ ਆ ਕੇ ਬੱਚੇ ਚਾਕਲੇਟ ਨੂੰ ਖਰੀਦਣ ਲੱਗ ਗਏ, ਕਿਉਂਕਿ 1 ਡਾਲਰ ਉਹਨਾਂ ਲਈ ਇੱਕ ਛੋਟਾ ਜਿਹਾ ਤਾਂ ਨੋਟ ਸੀ, ਤਾਂ ਕਰਕੇ ਉਹ ਖਰੀਦਣ ਲੱਗ ਗਏ।
ਤੇ ਜਦੋਂ ਚਾਕਲੇਟ ਦੀ ਖਰੀਦਦਾਰੀ ਜ਼ਿਆਦਾ ਹੋ ਗਈ, 1000 ਹੋ ਗਏ, 2000 ਬੱਚੇ ਹੋ ਗਏ, 3000 ਹੋ ਗਏ, ਤਾਂ ਜਦੋਂ ਖਰੀਦਦਾਰੀ ਵੱਧ ਗਈ ਤਾਂ ਦੁਕਾਨਦਾਰ ਨੇ ਚਾਕਲੇਟ ਦਾ ਰੇਟ ਵਧਾਤਾ। ਜਿੱਥੇ ਉਹ ਚਾਕਲੇਟ $1 ਦਾ ਆਉਂਦਾ ਸੀ, ਤਾਂ ਉੱਥੇ ਹੀ ਇੱਕ ਚਾਕਲੇਟ $20 ਦਾ ਆਉਣ ਲੱਗ ਗਿਆ। ਤਾਂ ਬੱਚਿਆਂ ਦੇ ਲਈ ਉਹ ਚਾਕਲੇਟ ਖਰੀਦਣਾ ਮੁਸ਼ਕਲ ਹੋ ਗਿਆ, ਤਾਂ ਕਰਕੇ ਬੱਚਿਆਂ ਨੇ ਖਰੀਦਦਾਰੀ ਘਟਾਤੀ। ਹੁਣ ਜਦੋਂ ਖਰੀਦਦਾਰੀ ਘਟੀ ਤਾਂ ਉਹ ਚਾਕਲੇਟ ਦਾ ਪ੍ਰਾਈਸ ਡਿੱਗ ਗਿਆ, ਕਿਉਂਕਿ ਜਦੋਂ ਚਾਕਲੇਟ ਦੀ ਖਰੀਦਦਾਰੀ ਬਹੁਤ ਜ਼ਿਆਦਾ ਹੋ ਗਈ ਸੀ, ਚਾਕਲੇਟ ਦੀ ਵੈਲਿਊ ਵੱਧ ਗਈ ਸੀ, ਤਾਂ ਦੁਕਾਨਦਾਰ ਨੇ ਕੀ ਕੀਤਾ? ਚਾਕਲੇਟ ਦਾ ਪ੍ਰਾਈਸ ਜ਼ਿਆਦਾ ਕਰਤਾ। ਜਦੋਂ ਪ੍ਰਾਈਸ ਜ਼ਿਆਦਾ ਹੋ ਗਿਆ ਤਾਂ ਲੋਕਾਂ ਨੇ ਖਰੀਦਣਾ ਘੱਟ ਕਰਤਾ, ਤਾਂ ਜਦੋਂ ਖਰੀਦਣਾ ਘੱਟ ਕੀਤਾ ਤਾਂ ਉਹ ਚਾਕਲੇਟ ਦੀ ਵੈਲਿਊ ਡਿੱਗ ਗਈ। ਇਦਾਂ ਹੀ ਹੋਇਆ ਜਦੋਂ ਹੁਣ ਡਾਲਰ ਦਾ ਪ੍ਰਾਈਸ ਉੱਤੇ ਜਾ ਰਿਹਾ ਸੀ। ਹੁਣ ਜਿਹੜਾ 1 ਡਾਲਰ 72 ਰੁਪਏ ਸੀ, ਜਦੋਂ 1 ਡਾਲਰ 92 ਦਾ ਹੋ ਗਿਆ, ਤਾਂ ਉਨਾ ਹੀ ਸੋਨਾ ਹੁਣ ਸਰਕਾਰ ਨੂੰ ਵੱਧ ਦੇ ਵਿੱਚ ਖਰੀਦਣਾ ਪੈਂਦਾ ਸੀ, ਤਾਂ ਕਰਕੇ ਉਹਦੀ ਖਰੀਦਦਾਰੀ ਘਟੀ। ਜਦੋਂ ਸੋਨੇ ਤੇ ਚਾਂਦੀ ਦੀ ਖਰੀਦਦਾਰੀ ਘਟੀ ਤਾਂ ਉਹਦਾ ਪ੍ਰਾਈਸ ਡਿੱਗਿਆ। ਤਾਂ ਇਸ ਹਿਸਾਬ ਨਾਲ ਡਾਲਰ ਦਾ strong ਹੋਣ ਦਾ ਮਤਲਬ ਕੀ ਸੀ ਕਿ ਸੋਨੇ ਤੇ ਚਾਂਦੀ ਦੇ ਭਾਅ ਡਿੱਗ ਗਏ। ਤਾਂ ਇਹ ਦੋ ਕਾਰਨ ਰਹੇ ਸੋਨਾ ਤੇ ਚਾਂਦੀ ਦੇ ਰੇਟ ਡਿੱਗਣ ਦੇ। ਤੇ ਹੁਣ ਕਈਆਂ ਦਾ ਇਹ ਸਵਾਲ ਹੋਊਗਾ ਕਿ ਜੀ ਚਾਂਦੀ ਤੇ ਸੋਨਾ ਹੁਣ ਕਿੰਨਾ ਡਿੱਗ ਸਕਦਾ, ਆਖਿਰ ਕਿੱਥੇ ਜਾ ਕੇ ਇੱਕ ਸਟੇਬਿਲਿਟੀ ਆਊਗੀ, ਕਿੱਥੇ ਜਾ ਕੇ ਇਹਦਾ ਰੇਟ ਰੁਕੂਗਾ? ਤਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਮੈਂ ਕਿ ਐਗਜ਼ੈਕਟਲੀ ਤਾਂ ਕੋਈ ਵੀ ਨਹੀਂ ਦੱਸ ਸਕਦਾ ਕਿ ਕਿੱਥੇ ਜਾ ਕੇ ਹੁਣ ਸਿਸਟਮ ਠੀਕ ਹੋਊਗਾ, ਕਿੱਥੇ ਜਾ ਕੇ ਇਹਦਾ ਰੇਟ ਰੁਕੂਗਾ। ਪਰ ਇੰਨਾ ਜ਼ਰੂਰ ਵਾ ਕਿ ਜਦੋਂ ਉਸ ਚੀਜ਼ ਦੀ ਖਰੀਦ, ਉਹਨੂੰ ਖਰੀਦਣ ਵਾਲੇ ਜ਼ਿਆਦਾ ਹੋ ਗਏ, ਜਦੋਂ ਸੋਨਾ ਤੇ ਚਾਂਦੀ ਇੱਕ ਪ੍ਰਾਈਸ ਤੇ ਆ ਗਿਆ, ਜਦੋਂ ਲੋਕ ਖਰੀਦਣ ਲੱਗ ਗਏ, ਖਰੀਦਦਾਰੀ ਵੱਧ ਗਈ, ਤੇ ਉਦੋਂ ਉਹਦਾ ਪ੍ਰਾਈਸ ਉੱਥੇ ਆ ਕੇ ਸੈੱਟ ਹੋ ਜਾਊਗਾ। ਉਹਨੂੰ ਕਹਿੰਦੇ ਆ ਮਾਰਕੀਟ ਵਿੱਚ ਕਰੈਕਸ਼ਨ ਆ ਗਈ। ਤਾਂ ਉੱਥੇ ਜਾ ਕੇ ਸੋਨਾ ਤੇ ਚਾਂਦੀ ਦੇ ਭਾਅ ਰੁਕ ਜਾਣਗੇ। ਪਰ ਹਜੇ ਤੁਸੀਂ ਇਹ ਐਕਸਪੈਕਟ ਕਰੋ ਕਿ ਚਾਂਦੀ ਤੇ ਸੋਨੇ ਦੇ ਭਾਅ ਹੋਰ ਵੀ ਥੱਲੇ ਡਿੱਗਣਗੇ।